ਚੰਡੀਗੜ੍ਹ ਬਾਲ ਨਿਕੇਤਨ ਵਿੱਚ ਸਰੀਰਕ ਸ਼ੋਸ਼ਣ ਮਾਮਲੇ ਦੇ ਕਥਿਤ ਆਰੋਪੀ ਸੁਪਰਵਾਈਜ਼ਰ ਮਨੀਸ਼ ਅਰੋੜਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਿਛਲੇ 3 ਦਿਨਾਂ ਤੋਂ ਮਨੀਸ਼ ਅਰੋੜਾ ਫਰਾਰ ਸੀ। ਮਨੀਸ਼ ਤੇ ਬਾਲ ਨਿਕੇਤਨ ਦੀਆਂ 10 ਲੜਕੀਆਂ ਵੱਲੋਂ ਸਰੀਰਕ ਸ਼ੋਸ਼ਣ ਦੇ ਆਰੋਪ ਲਗਾਏ ਗਏ ਸਨ, ਜਿਸ ਦੇ ਤਹਿਤ ਪੁਲਿਸ ਨੇ ਮਨੀਸ਼ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਮਾਮਲੇ ਦੀ ਸਾਰੀ ਰਿਪੋਰਟ ਐਸਐਸਪੀ ਤੇ ਡੀਸੀ ਨੂੰ ਦੇ ਦਿੱਤੀ ਗਈ ਹੈ, ਕਿਉਂਕਿ ਡੀਸੀ ਖੁਦ ਬਾਲ ਨਿਕੇਤਨ ਦੇ ਪ੍ਰਧਾਨ ਨੇ। ਆਰੋਪੀ ਮਨੀਸ਼ ਅਰੋੜਾ 20 ਤੋਂ ਲੈ ਕੇ 23 ਤਰੀਕ ਤੱਕ ਛੁੱਟੀ ਤੇ ਗਿਆ ਹੋਇਆ ਸੀ ਤੇ ਅੱਜ ਉਸ ਦੀ ਛੁੱਟੀ ਖਤਮ ਹੋਣ ਤੇ ਪੁਲਿਸ ਨੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਜ਼ਿਆਦਾ ਜਾਣਕਾਰੀ ਲਈ ਜੁੜਦੇ ਹਾਂ ਸਾਡੀ ਪੱਤਰਕਾਰ ਸ਼ਵੇਤਾ ਸ਼ਰਮਾ ਦੇ ਨਾਲ। ਸ਼ਵੇਤਾ, ਮਨੀਸ਼ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਜੀ ਜੀਵਿਕਾ, ਮਨੀਸ਼ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਬਾਲ ਨਿਕੇਤਨ ਦੇ ਸੁਪਰਵਾਈਜ਼ਰ ਤੇ ਕੇਅਰ ਟੇਕਰ ਨੇ, ਤੇ 4 ਦਿਨ ਦੀ ਛੁੱਟੀ ਤੇ ਸੀਗੇ, 19 ਨੂੰ ਗਏ ਸੀ, 23 ਨੂੰ ਯਾਨੀ ਕਿ ਅੱਜ ਵਾਪਸ ਆਏ, ਅੱਜ ਸਵੇਰੇ ਵਾਪਸ ਆਏ ਤੇ ਤਕਰੀਬਨ 12 ਕੁ ਵਜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ 11 ਸੈਕਟਰ ਥਾਣੇ ਲਿਆਇਆ ਗਿਆ, ਜਿੱਥੇ ਕੇਸ ਦਰਜ ਹੈ ਤੇ ਕੇਸ ਜਿਹੜਾ ਛੇੜਛਾੜ ਤੇ ਚਾਈਲਡ ਅਬਿਊਜ਼ ਦਾ ਕੇਸ ਜਿਹੜਾ ਦਰਜ ਕੀਤਾ ਗਿਆ ਸੀ, ਕਿਉਂਕਿ ਛੇੜਛਾੜ ਦੀ ਕੰਪਲੇਂਟ ਕੀਤੀ ਸੀ ਬਾਲ ਨਿਕੇਤਨ ਦੀ ਬੱਚਿਆਂ ਨੇ।
ਸ਼ਵੇਤਾ, ਮਨੀਸ਼ ਦੇ ਨਾਲ ਤੁਹਾਡੀ ਗੱਲਬਾਤ ਹੋ ਸਕੀ ਹੈ? ਉਸ ਦੇ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ?
ਜੀ, ਮਨੀਸ਼ ਨਾਲ ਗੱਲ ਹੋਈ ਹੈ, ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਉਹਨਾਂ ਨੂੰ ਫਸਾਇਆ ਜਾ ਰਿਹਾ ਹੈ, ਕਿ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੰਪਲੇਂਟ ਨਹੀਂ ਆਈ ਸੀ ਉਹਨਾਂ ਖਿਲਾਫ, ਕਿਸੇ ਵੀ ਬੱਚੇ ਨੇ ਅੱਜ ਤੱਕ ਕਦੇ ਵੀ ਕੋਈ ਵੀ ਕੰਪਲੇਂਟ ਨਹੀਂ ਕੀਤੀ ਸੀਗੀ। ਲੇਕਿਨ ਹਾਂ, ਉਹ ਜ਼ਰੂਰ ਸਟ੍ਰਿਕਟ ਸੀਗੇ ਬੱਚਿਆਂ ਨਾਲ ਤੇ ਆਹੀ ਕਹਿੰਦੇ ਸੀ ਕਿ ਚੰਗੀ ਤਰ੍ਹਾਂ ਪੜ੍ਹਨਾ ਚਾਹੀਦਾ ਤਾਂ ਕਿ ਤੁਸੀਂ ਇੱਕ ਮੁਕਾਮ ਤੇ ਜਾ ਪਹੁੰਚੋ। ਲੇਕਿਨ ਉਹਨਾਂ ਨੇ ਸਾਫ਼ ਤੌਰ ਤੇ ਇਹ ਕਿਹਾ ਕਿ ਉਹਨਾਂ ਨੂੰ ਫਸਾਇਆ ਜਾ ਰਿਹਾ ਹੈ, ਕਿਉਂਕਿ ਸਖਤ ਰੂਲਸ ਨੂੰ ਉਹ ਫੋਲੋ ਕਰਦੇ ਸੀਗੇ ਤੇ ਉਹਨਾਂ ਨੂੰ ਕਦੇ ਵੀ ਇਹ ਇਜਾਜ਼ਤ ਨਹੀਂ ਸੀ ਕਿ ਉਹ ਡੋਰਮਿਟਰੀ ਤੱਕ ਜਾ ਸਕਣ। ਜਦੋਂ ਵੀ ਬੱਚਿਆਂ ਨਾਲ ਗੱਲ ਕਰਨ ਉਹਨਾਂ ਨੇ ਜਾਣਾ ਹੁੰਦਾ ਸੀ ਤੇ ਹਾਊਸ ਵਾਰਡਨ ਜਾਂ ਜਿਹੜੇ ਆਨਰਰੀ ਸੈਕਟਰੀ ਹੈ ਉਹਨਾਂ ਨਾਲ ਹੀ ਜਾਇਆ ਜਾਂਦਾ ਸੀ, ਤੇ ਉਹ ਦੋਨੋਂ ਹੀ ਮਹਿਲਾਵਾਂ ਨੇ। ਤੇ ਉਹਨਾਂ ਨੇ ਕਿਹਾ ਜਦੋਂ ਸਾਰਾ ਕੁਝ ਮਹਿਲਾਵਾਂ ਦੀ ਅੱਖਾਂ ਦੇ ਸਾਹਮਣੇ ਹੋ ਰਿਹਾ ਸੀ ਤੇ ਇਹੋ ਜਿਹੀ ਕੰਪਲੇਂਟ ਆਉਣ ਦਾ ਕੀ ਕਾਰਨ ਰਿਹਾ ਉਹਨਾਂ ਨੂੰ ਖੁਦ ਨਹੀਂ। ਇਹ ਜ਼ਰੂਰ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਫਸਾਇਆ ਜਾ ਰਿਹਾ, ਕਿਸੇ ਦੀ ਸਾਜ਼ਿਸ਼ ਹੈ।
ਸ਼ਵੇਤਾ, ਜੋ ਸ਼ਿਕਾਇਤ ਦਰਜ ਕੀਤੀ ਹੈ ਇਹਨਾਂ ਲੜਕੀਆਂ ਨੇ, ਉਸ ਸ਼ਿਕਾਇਤ ਦੇ ਵਿੱਚ ਕੀ ਕੀ ਕਿਹਾ ਹੈ?
ਇਹ ਜਿਹੜੀ ਸ਼ਿਕਾਇਤ ਹੈ ਅਜੇ ਤੱਕ ਸਾਰਿਆਂ ਨੂੰ ਦੱਸੀ ਨਹੀਂ ਗਈ ਹੈ, ਕਾਫੀ ਗੁਪਤ ਰੱਖੀ ਗਈ ਹੈ। ਜਿਹੜੀ ਕੰਪਲੇਂਟ ਹੈ ਉਹ ਅਜੇ ਤੱਕ ਲਿਖਿਤ ਵਿੱਚ ਸੈਕਟਰੀ, ਜਿਹੜੀ ਬਾਲ ਨਿਕੇਤਨ ਦੀ ਸੈਕਟਰੀ ਹੈ, ਉਹਨਾਂ ਕੋਲ ਵੀ ਨਹੀਂ ਪਹੁੰਚੀ ਹੈ। ਇਹ ਸਿੱਧੀ ਚਾਈਲਡ ਹੈਲਪਲਾਈਨ ਤੋਂ ਡਾਇਰੈਕਟਰ ਸੋਸ਼ਲ ਕੋਲ ਪਹੁੰਚੀ, ਉੱਥੋਂ ਫਿਰ ਜਿਹੜੀ ਕਮੇਟੀ ਬਣੀ ਸੀ 3 ਲੋਕਾਂ ਦੀ, ਉੱਥੇ ਡਿਸਕਸ ਹੋਈ। ਲੇਕਿਨ ਕਿਸੇ ਨੂੰ ਵੀ ਅਜੇ ਤੱਕ ਡਿਟੇਲ ਵਿੱਚ ਨਹੀਂ ਪਤਾ ਕਿ ਅਸਲ ਵਿੱਚ ਸ਼ਿਕਾਇਤ ਵਿੱਚ ਕੀ ਸੀਗਾ। ਜਦੋਂ ਪੁਲਿਸ ਅਫਸਰਾਂ ਨਾਲ ਗੱਲ ਕੀਤੀ ਗਈ, ਉਹਨਾਂ ਨੇ ਇਹੀ ਕਿਹਾ ਕਿ ਛੇੜਛਾੜ ਦਾ ਮਾਮਲਾ ਦਰਜ ਕੀਤਾ ਹੈ ਤੇ ਛੇੜਛਾੜ ਦੀ ਹੀ ਸ਼ਿਕਾਇਤ ਕੁੜੀਆਂ ਨੇ ਦਰਜ ਕਰਾਈ ਹੈ।
ਸ਼ਵੇਤਾ, ਇਸ ਪੂਰੀ ਜਾਣਕਾਰੀ ਲਈ ਸ਼ੁਕਰੀਆ।